ਕਿਸੇ ਗੱਡੀ ਦੀ ਤੁਹਾਨੂੰ ਵਿੰਡੋ ਚਾਹੀਦੀ ਹੈ, ਕੋਈ ਡਿੱਗੀ ਚਾਹੀਦੀ ਹੈ, ਕੋਈ ਸ਼ੀਸ਼ਾ ਚਾਹੀਦਾ, ਕੋਈ ਹੈਡਲਾਈਟ ਚਾਹੀਦੀ ਹੈ, ਕੁਝ ਵੀ ਚਾਹੀਦਾ, ਕੋਈ ਬੋਨਟ ਚਾਹੀਦਾ, ਤਾਂ ਬਈ ਆ ਨਿਗਾਹ ਮਰਵਾ ਦੇ ਬਈ। ਕੁਛ ਵੀ ਐਨੀਥਿੰਗ ਅਗਰ ਤੁਹਾਨੂੰ ਚਾਹੀਦਾ ਤਾਂ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਤੋਂ ਤੁਸੀਂ ਲਿਜਾ ਸਕਦੇ ਹੋ ਬਾਈ। ਓਰੀਜਨਲ ਸ਼ੀਸ਼ੇ ਤੱਕ ਹੀ ਮਿਲ ਜਾਣਗੇ ਨਾਲ ਤੁਹਾਨੂੰ।
ਬਾਬਾ disposal parts,
Baba ji disposal body parts ਤੋਂ ਧੂਰੀ ਸ਼ਹਿਰ ਜ਼ਿਲ੍ਹੇ ਸੰਗਰੂਰ ਤੋਂ ਆ ਸਕਦੇ ਹੋ ਤੁਸੀਂ। ਵੀਰੇ ਆਪਣਾ ਰੇਟ ਬਿਲਕੁਲ ਜੈਨੂਇਨ ਹੋਊਗਾ?
ਬਿਲਕੁਲ ਜੈਨੂਅਨ ਰੇਟ ਹੋਊਗਾ ਜੀ।
ਹਾਂਜੀ,
ਤੇ ਚੀਜ਼ ਦੀ ਕੁਆਲਿਟੀ ਵੀ ਇੱਕ ਨੰਬਰ ਹੋਊਗੀ।
ਠੀਕ ਹੈ, ਠੀਕ ਹੈ ਬਾਈ।
ਹਾਂਜੀ, ਨਾਲੇ ਜੈਨੂਅਨ ਹੋਊਗਾ ਸਾਰਾ ਹੀ।
ਮੈਂ ਹੁਣ ਬਾਈ ਨੂੰ ਕਹਿਣਾ ਉਰੇ ਆ ਜਾ ਬਾਈ, ਹਨਾ। ਹੁਣ ਆਹ ਬੋਨਟ ਪਿਆ, ਚੈੱਕ ਕਰੋ ਬਾਈ, ਹਨਾ। ਆਹ ਬੋਨਟ, ਇਹਦੀ ਸੀਲਿੰਗ ਵੀ ਆ ਚੈੱਕ ਕਰੋ, ਸੀਲਿੰਗ ਬਾਈ ਓਰੀਜਨਲ ਆ ਬਿਲਕੁਲ। ਜਿਵੇਂ ਹੁਣ ਬਾਈ ਬੰਦਾ ਕੋਈ ਗੱਡੀ ਵੇਚ ਵੀ ਰਿਹਾ, ਕੋਈ ਖਰੀਦਣ ਵਾਲਾ ਸਾਰਾ ਦੇਖਦਾ ਵੀ ਓਰੀਜਨਲ ਹੋਵੇ ਹਨਾ।
ਹਾਂਜੀ, ਬਿਲਕੁਲ ਬਿਲਕੁਲ। ਹਾਂਜੀ,
ਹੁਣ ਆਹ ਓਰੀਜਨਲ ਆ ਬਾਈ। ਹੁਣ ਇਹ ਬਾਈ ਤੁਸੀਂ ਬਾਈ ਹੋਰਾਂ ਤੋਂ ਲਿਜਾ ਸਕਦੇ ਹੋ। ਇਹ ਇਕੱਲਾ ਇੱਕ ਨਹੀਂ ਬਾਈ, ਬਹੁਤ ਸਾਰੇ ਵਿੱਚੋਂ ਓਰੀਜਨਲ ਵੀ ਮਿਲ ਜਾਣਗੇ ਹਨਾ। ਵੀ ਜਿਹੜਾ ਹਾਂ ਦੂਜਾ ਹੋਊਗਾ ਉਹ ਬਾਈ ਥੋੜਾ ਘੱਟ ਰੇਟ 'ਤੇ ਮਿਲ ਜੂ ਤੁਹਾਨੂੰ।
ਲਗਭਗ ਸਾਰੇ ਓਰੀਜਨਲ ਹੀ ਨੇ ਆਪਣੇ ਕੋਲ, ਘੱਟ ਰੇਟ 'ਚ ਮਿਲ ਜੂ। ਹਾਂਜੀ।
ਹਾਂ ਉਹੀ ਗੱਲ ਆ ਬਾਈ ਨਾ, ਰੇਟ ਬਿਲਕੁਲ ਜਾਇਜ਼, ਕੁਆਲਿਟੀ ਫੁੱਲ, ਨੰਬਰ ਸਕਰੀਨ ਤੇ ਪਾ ਤੇ ਆ ਜਾਓ ਬਾਈ ਹਨਾ। ਇਹ ਤਾਂ ਦਿਨਾਂ 'ਚ ਵਿਕ ਜਾਣਾ ਸੌਦਾ ਬਾਈ, ਇਹ ਤੁਹਾਡੇ ਤੇ ਹਿੰਮਤ ਆ ਬਈ ਹਨਾ, ਤੁਹਾਨੂੰ ਛੇਤੀ ਲੈ ਕੇ ਜਾਣਾ ਕਿ ਨਹੀਂ ਬਾਈ। ਆ ਜਾਓ ਫਿਰ।